ਯੁੱਧ ਨਸ਼ੇ ਵਿਰੁੱਧ, ਅਸੀਂ ਜੀ ਬਹੁਤ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਤਾ। ਜਦ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਆਪ ਹੀ ਨਸ਼ੇੜੀ ਆ, ਜਦ ਉਹ ਆਪ ਹੀ ਅ, ਅ, ਦਾਰੂ ਪੀਂਦਾ, ਅ, ਜਰਮਨੀ ਦੇ ਅ, ਜਹਾਜ਼ ਤੋਂ ਉਹਨੂੰ ਡੀਪਲੇਨ ਕਰ ਦਿੱਤਾ ਗਿਆ। ਉਹਦੀਆਂ ਸੋਸ਼ਲ ਮੀਡੀਆ ਤੇ ਵੀਡੀਓਜ਼ ਅਨੇਕਾਂ ਵਾਇਰਲ ਨੇ, ਡਿੱਗਦਾ ਫਿਰਦਾ। ਪਰਸੋਂ ਚੌਥ ਹੋਣੀ ਆ, ਬਲੱਡ ਪ੍ਰੈਸ਼ਰ ਡ੍ਰੌਪ ਕਰ ਗਿਆ, ਫੋਰਟਿਸ ਦਾਖਲ ਕੀਤਾ ਗਿਆ ਤੇ ਤਾਜ਼ਾ ਹੀ ਸਾਰਾ ਕੁਝ ਤੁਹਾਡੇ ਨਜ਼ਰ ਵਿੱਚ ਆ। ਔਰ ਸਭ ਤੋਂ ਵੱਡੀ ਜਿਹੜੀ ਗੱਲ ਹੈ ਕਿ ਆਪਣੀ ਮਾਤਾ ਜੀ ਦੀ ਸਹੁੰ ਖਾਧੀ ਬਰਨਾਲੇ ਵਿੱਚ, ਇਕੱਠ ਵਿੱਚ, ਰੈਲੀ 'ਚ ਖੜੇ ਕਰਕੇ ਉਹਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਧੀ ਸੀ ਇਸ ਬੰਦੇ ਨੇ। ਤੇ ਹੁਣ ਲੋਕਾਂ ਨੂੰ ਸਹੁੰ ਸਾਡਾ ਭਗਵੰਤ ਮਾਨ, ਜਿਹੜਾ ਖੁਦ ਐਲਕੋਹਲਿਕ ਹੈ, ਕੰਪਲਸਿਵ ਐਲਕੋਹਲਿਕ ਹੈ, ਉਹ ਸਾਡੇ ਲੋਕਾਂ ਨੂੰ ਸਹੁੰ ਚੁਕਾ ਰਿਹਾ। ਆ ਦੇਖੋ ਤੁਸੀਂ, ਇੱਕ ਮੇਰੇ ਖਿਆਲ ਇਹਦੇ ਨਾਲੋਂ ਵੱਡੀ ਬੇਸ਼ਰਮੀ ਦੀ ਗੱਲ ਨਹੀਂ ਹੋ ਸਕਦੀ ਇਹਦੇ ਵਾਸਤੇ।
ਕਿ ਮੈਂ ਆਪਣੇ ਪਿੰਡ, ਵਾਰਡ ਅਤੇ ਸਮਾਜ ਵਿੱਚੋਂ ਨਸ਼ਿਆਂ ਦੀ ਬੁਰਾਈ ਨੂੰ ਖਤਮ ਕਰਨ ਲਈ ਪੂਰੀ ਤਰ੍ਹਾਂ ਵਚਨਬੱਧ ਰਹਾਂਗਾ। ਮੈਂ ਨਾ ਤਾਂ ਖੁਦ ਨਸ਼ਾ ਕਰਾਂਗਾ ਅਤੇ ਨਾ ਹੀ ਕਿਸੇ ਵੀ ਤਰ੍ਹਾਂ ਦੇ ਨਸ਼ੇ ਦੇ ਸੇਵਨ ਜਾਂ ਤਸਕਰੀ ਨੂੰ ਸਮਰਥਨ ਦੇਵਾਂਗਾ। ਮੈਂ ਲੋਕਾਂ ਵਿੱਚ
ਅੱਛਾ ਜੀ, ਇਹ ਹੋ ਗਿਆ ਹੁਣ ਇੱਕ ਅ, ਨੈਤਿਕ ਤੋਂ ਗਿਰਿਆ ਹੋਇਆ ਮੁੱਖ ਮੰਤਰੀ, ਨੈਤਿਕਤਾ ਤੋਂ ਅ- ਕੋਹਾਂ ਦੂਰ ਗਿਰਿਆ ਹੋਇਆ ਮੁੱਖ ਮੰਤਰੀ।